ਇਸ ਵੇਲੇ ਅਸੀਂ ਸਰਕਾਰੀ ਹਸਪੀਟਲ ਦੇ ਬਾਹਰ ਖੜੇ ਹਾਂ। ਪਿਛਲੀ ਵਾਰ ਵੀ ਜਦ ਤੁਸੀਂ SHO ਸੀਗੇ ਤਾਂ ਵੀ ਤੁਸੀਂ ਸਖਤੀ ਕੀਤੀ ਸੀ ਤੇ ਤੁਹਾਡੀ ਬਦਲੀ ਕਰਾ ਦਿੱਤੀ ਗਈ ਸੀ, ਤੇ ਤੁਹਾਨੂੰ ਬਦਲੀ ਦਾ ਕੋਈ ਡਰ ਨਹੀਂ?
ਮੈਨੂੰ ਬਦਲੀ ਦਾ ਕੀ ਡਰ ਹੈ? ਮੈਂ ਗਵਰਨਮੈਂਟ ਦੀ ਨੌਕਰੀ ਕਰਨੀ, ਮੈਂ SHO ਲੱਗਣਾ, ਇੰਸਪੈਕਟਰ ਮੇਰਾ ਰੈਂਕ ਆ, ਅਫਸਰਾਂ ਨੂੰ ਪਤਾ ਮੇਰਾ ਵੀ ਮੈਂ ਕੰਮ ਕਰਨ ਵਾਲਾ ਬੰਦਾ, ਉਹ ਆਪੇ ਲਾਣਗੇ, ਉਹਨਾਂ ਨੇ ਐਡਜਸਟ ਦੇਖਣਾ।
ਮਤਲਬ ਸਰ, ਅਕਸਰ ਜਦ ਵੀ ਕੋਈ ਨਵੇਂ ਅਫਸਰ ਆਉਂਦੇ ਹੈ ਤੇ ਉਹ ਪਹਿਲਾਂ ਪਹਿਲਾਂ ਰੇਡ ਕਰਦੇ ਆ ਤੇ ਉਸ ਤੋਂ ਬਾਅਦ ਸ਼ਾਂਤ ਹੋ ਕੇ ਬੈਠ ਜਾਂਦੇ ਤੇ ਇਹ ਨਸ਼ੇ ਦਾ ਕਾਰੋਬਾਰ ਫਿਰ ਚਾਲੂ ਹੋ ਜਾਂਦਾ ਹੈ।
ਬਿਲਕੁਲ। ਪ੍ਰਦੀਪ ਜੀ, ਗੱਲ ਇਸ ਤਰ੍ਹਾਂ, ਮੈਂ ਪਹਿਲਾਂ ਵੀ ਇੱਥੇ ਇੱਕ ਸਾਲ SHO ਰਹਿ ਕੇ ਗਿਆ, ਮੈਂ ਉਸ ਟਾਈਮ ਵੀ ਨਹੀਂ ਕਿਸੇ ਨੂੰ ਬਖਸ਼ਿਆ ਤੇ ਹੁਣ ਵੀ ਨਹੀਂ ਬਖਸ਼ਾਂਗਾ।
ਦੇਖੋ ਰਾਜਪੁਰਾ ਦੇ ਵਿੱਚ ਕਿਵੇਂ ਨਸ਼ਾ ਤਸਕਰਾਂ ਨੂੰ ਪੈ ਗਈਆਂ ਭਾਜੜਾਂ। SHO ਦੀ ਛਾਪੇਮਾਰੀ ਦੇਖ ਸਹਿਮ ਉੱਠੇ ਨਸ਼ਾ ਤਸਕਰ। ਅੱਜ ਰਾਜਪੁਰਾ ਵਿਖੇ ਨਸ਼ੇੜੀਆਂ ਅਤੇ ਨਸ਼ਾ ਵੇਚਣ ਵਾਲਿਆਂ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਰਾਜਪੁਰਾ ਸਿਟੀ ਵਿਖੇ ਨਵੇਂ ਆਏ SHO Balwinder Singh ਦੇ ਵੱਲੋਂ ਰਾਜਪੁਰਾ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਜੀ ਹਾਂ, ਇੱਥੇ ਗੌਰ ਕਰਨ ਵਾਲੀ ਗੱਲ ਇਹ ਵੀ ਹੈ ਕਿ ਪਿਛਲੇ ਦਿਨੀ ਰਾਜਪੁਰਾ ਵਿਖੇ ਨਸ਼ਾ ਕਰਦੇ ਨੌਜਵਾਨਾਂ ਦੀਆਂ ਕੁਝ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੇਹੱਦ ਵਾਇਰਲ ਹੋਈਆਂ ਸੀ। ਵੀਡੀਓਜ਼ ਵਾਇਰਲ ਹੋਣ ਤੋਂ ਬਾਅਦ ਨਵੇਂ ਆਏ SHO ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਹੁਣ ਛਾਪੇਮਾਰੀ ਕੀਤੀ ਗਈ ਹੈ। ਆਖਿਰ ਕੀ ਨਿਕਲਿਆ ਨਤੀਜਾ, ਇਹ ਦੇਖਦੇ ਹਾਂ।
ਥਾਵਾਂ ਤੇ ਤੁਸੀਂ ਰੇਡ ਕੀਤੀ ਹੈ ਤੇ ਉਸ ਤੋਂ ਪਹਿਲਾਂ ਮੈਡੀਕਲ ਸਟੋਰ ਤੇ ਵੀ ਗਏ ਹੋ, ਕਿਆ ਕਹਿਣਾ ਚਾਹੁੰਦੇ ਹੋ?
ਮੈਂ ਕੱਲ੍ਹ ਇੱਥੇ ਜੁਆਇਨ ਕੀਤਾ ਆ। ਸਭ ਤੋਂ ਪਹਿਲਾਂ ਮੈਨੂੰ ਅਫਸਰਾਂ ਵੱਲੋਂ ਹਦਾਇਤਾਂ ਸੀ ਵੀ ਰਾਜਪੁਰੇ ਸ਼ਹਿਰ ਨੂੰ ਨਸ਼ਾ ਮੁਕਤ ਕਰਨਾ। ਜਿੱਥੇ ਤੱਕ ਮੇਰੀ ਪੂਰੀ ਕੋਸ਼ਿਸ਼ ਹੈ ਵੀ ਮੈਂ ਰਾਜਪੁਰਾ ਨਸ਼ਾ ਮੁਕਤ ਕਰਾਂਗਾ। ਪਹਿਲਾਂ ਮੈਂ ਡਰੱਗ ਵਾਲੀ ਉਸ 'ਤੇ ਕੀਤਾ, ਦੁਕਾਨਾਂ 'ਤੇ ਰੇਡ, ਡਰੱਗ ਇੰਸਪੈਕਟਰ ਸਾਹਿਬ ਨੂੰ ਫ੍ਰੀ ਕਰਕੇ ਅੱਗੇ ਭੇਜਿਆ। ਉਸ ਤੋਂ ਬਾਅਦ ਹੁਣ ਜਿਹੜੀ ਆ ਬਸਤੀ ਹੈ ਇੱਥੇ, ਢੇਹਾ ਬਸਤੀ ਕਿਹਾ ਜਾਂਦਾ ਇੱਥੇ, ਇੱਥੇ ਮੈਨੂੰ ਪਤਾ ਲੱਗਦਾ ਵੀ ਕੁਛ ਮਤਲਬ ਕਿ ਸ਼ਰਾਰਤੀ ਅਨਸਰ ਨੇ ਜਿਹੜੇ ਨਸ਼ਾ ਨੁਸ਼ਾ ਵੇਚਦੇ ਨੇ, ਨਸ਼ਾ ਕਰਨ ਦੇ ਆਦੀ ਵੀ ਨੇ, ਚੋਰੀਆਂ ਵੀ ਕਰਦੇ ਨੇ। ਇਸ ਕਰਕੇ ਮੈਂ ਇੱਥੇ ਰੇਡ ਕੀਤੀ ਸੀ। ਉਹ ਪੰਜ ਚਾਰ ਬੰਦੇ ਹੈਗੇ ਸੀ, ਉਹਨਾਂ ਤੇ ਸਾਰਿਆਂ ਦਾ ਰੇਡ ਕਰਕੇ ਆਏ ਸਾਰੀ ਬਸਤੀ 'ਚ, ਤੇ ਹੁਣ ਅਗਰ ਸਾਨੂੰ ਮਿਲਦੇ ਆ ਤਾਂ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਕੁਝ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੇ ਉਸੇ ਦਰਮਿਆਨ ਬਦਲੀ ਹੋਣਾ ਤੇ ਤੁਹਾਡਾ ਇੱਥੇ ਆਣਾ ਤੇ ਤੁਹਾਡਾ ਰੇਡ ਕਰਨਾ, ਕਿਆ ਇਹ ਸਾਰਾ ਕੁਝ ਮੈਚ ਕਰਦਾ ਆਪਸ 'ਚ?
ਇਸ ਦੇ ਬਾਰੇ ਅਫਸਰ ਦੱਸ ਸਕਦੇ ਆ। ਮੈਨੂੰ ਤਾਂ ਹੁਕਮ ਹੋਇਆ ਸੀ ਵੀ ਤੁਸੀਂ, ਮੈਂ ਆ ਕੇ ਜੁਆਇਨ ਕੀਤਾ ਸੀ ਵੀ ਤੁਸੀਂ SHO city Rajpura ਜਾ ਕੇ ਜੁਆਇਨ ਕਰੋ। ਮੈਂ ਆ ਕੇ ਇੱਥੇ ਜੁਆਇਨ ਕੀਤਾ ਤੇ ਮੈਨੂੰ ਹਦਾਇਤਾਂ ਹੋਈਆਂ ਵੀ ਆਹ ਕੰਮ ਇੱਥੇ ਕਰਨੇ ਨੇ। ਮੈਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ, ਸਭ ਤੋਂ ਪਹਿਲ ਦਾ ਆਧਾਰ ਅਫਸਰਾਂ ਵੱਲੋਂ ਹਦਾਇਤਾਂ ਨੇ ਵੀ ਨਸ਼ਾ ਮੁਕਤ ਬਣਾਉਣਾ। ਮੇਰੇ DSP ਸਾਹਿਬ ਵੱਲੋਂ, ਮੇਰੇ SSP ਸਾਹਿਬ ਵੱਲੋਂ ਆਹੀ ਹਦਾਇਤਾਂ ਨੇ ਵੀ ਕੋਈ ਵੀ ਨਸ਼ੇ ਵਾਲੇ ਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਅਸੀਂ ਸਮਝੀਏ ਕਿ ਵੀਡੀਓ ਜਿਹੜੀ ਵਾਇਰਲ ਹੋਈ ਹੈ, ਪ੍ਰਦੀਪ ਨੇ ਗੱਲ ਕੀਤੀ ਹੈਗੀ, ਤੇ ਉਸ ਤੋਂ ਬਾਅਦ ਉਸੇ ਜਗ੍ਹਾ ਤੇ ਆ ਕੇ ਤੁਹਾਡੀ ਪਹਿਲੀ ਰੇਡ ਸੀਗੀ ਇਹ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸਰ, ਅਕਸਰ ਜਦ ਵੀ ਕੋਈ ਨਵੇਂ ਅਫਸਰ ਆਉਂਦੇ ਹੈ ਤੇ ਉਹ ਪਹਿਲਾਂ ਪਹਿਲਾਂ ਰੇਡ ਕਰਦੇ ਆ ਤੇ ਉਸ ਤੋਂ ਬਾਅਦ ਸ਼ਾਂਤ ਹੋ ਕੇ ਬੈਠ ਜਾਂਦੇ ਤੇ ਇਹ ਨਸ਼ੇ ਦਾ ਕਾਰੋਬਾਰ ਫਿਰ ਚਾਲੂ ਹੋ ਜਾਂਦਾ ਹੈ।
ਪ੍ਰਦੀਪ ਜੀ, ਗੱਲ ਇਸ ਤਰ੍ਹਾਂ, ਮੈਂ ਪਹਿਲਾਂ ਵੀ ਇੱਥੇ ਇੱਕ ਸਾਲ SHO ਰਹਿ ਕੇ ਗਿਆ, ਮੈਂ ਉਸ ਟਾਈਮ ਵੀ ਨਹੀਂ ਕਿਸੇ ਨੂੰ ਬਖਸ਼ਿਆ ਤੇ ਹੁਣ ਵੀ ਨਹੀਂ ਬਖਸ਼ਾਂਗਾ।
ਠੀਕ ਹੈ।
ਠੀਕ ਹੈ ਜੀ।
ਤੇ ਕੁਝ ਮੈਸੇਜ ਦੇਣਾ ਚਾਹੋਗੇ ਨਸ਼ਾ?
ਅਗਰ ਮੈਂ ਮੈਸੇਜ ਦੇਣਾ ਚਾਹੂੰਗਾ, ਅਗਰ ਕੋਈ ਵੀ ਬੰਦਾ ਨਸ਼ਾ ਕਰਨ ਦਾ ਆਦੀ ਹੈਗਾ ਔਰ ਉਹ ਛੱਡਣਾ ਚਾਹੁੰਦਾ ਆ, ਉਹ ਸਾਡੇ ਕੋਲ ਬੇਝਿਜਕ ਹੋ ਕੇ ਆ ਜਾਏ। ਅਗਰ ਤੁਹਾਡੇ ਮਾਧਿਅਮ ਆਉਂਦਾ ਆ, ਕਿਸੇ ਨੂੰ ਵੀ ਪਤਾ ਲੱਗਦਾ ਵੀਡੀਓ ਦੇਖ ਕੇ, ਉਹ ਸਾਡੇ ਕੋਲ ਆ ਸਕਦਾ ਆ। ਅਸੀਂ ਉਹਦਾ ਫ੍ਰੀ ਇਲਾਜ ਕਰਾਵਾਂਗੇ। ਉਸ ਦੇ ਉੱਪਰ ਕੋਈ FIR ਨਹੀਂ ਦਰਜ ਕਰਾਂਗੇ, ਉਸ ਦੇ ਉੱਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਂਗੇ।
ਉਹਨਾਂ ਨੂੰ ਕੀ ਚੇਤਾਵਨੀ ਹੈ ਜਿਹੜੇ ਕੰਮ ਕਰ?
ਉਹਨਾਂ ਜਿਹੜੇ ਵੇਚਣ ਵਾਲੇ ਨੇ, ਉਹਨਾਂ ਵਾਸਤੇ ਆਹ ਚੇਤਾਵਨੀ ਆ ਵੀ ਉਹ ਤਾਂ ਛੱਡ ਦਿਓ, ਨਹੀਂ ਤਾਂ ਉਹਨਾਂ ਦੇ ਖਿਲਾਫ FIR ਦਰਜ ਹੋਣਗੀਆਂ। ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ, 1% ਵੀ ਨਸ਼ੇ ਦੇ ਵਿੱਚ ਕਿਸੇ ਨੂੰ ਛੱਡਿਆ ਨਹੀਂ ਜਾਊਗਾ। ਅਗਰ ਕੋਈ ਛੱਡਣਾ ਚਾਹੁੰਦਾ ਹੈ, ਉਹ ਸਾਡੇ ਕੋਲ ਆ ਸਕਦਾ ਆ। ਤੁਹਾਡੇ ਕਹੇ ਮਾਧਿਅਮ ਰਾਹੀਂ ਦੱਸ ਕੇ ਤੁਹਾਨੂੰ ਆ ਸਕਦਾ ਸਾਡੇ ਕੋਲ। ਅਸੀਂ ਉਹਨੂੰ ਐਡਮਿਟ ਕਰਾਵਾਂਗੇ, ਦਵਾਈ ਦਵਾਵਾਂਗੇ, ਸਰਕਾਰ ਤੋਂ ਬੇਨਤੀ ਕਰਕੇ ਉਹਨੂੰ ਬਿਲਕੁਲ ਹੀ ਫ੍ਰੀ ਕਰਾਵਾਂਗੇ।
ਸੋ ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਸਰਕਾਰੀ ਹਸਪੀਟਲ ਦੇ ਬਾਹਰ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੀ ਮੈਡੀਕਲ ਜਿਹੜੀਆਂ ਦੁਕਾਨਾਂ ਹੈਗੀਆਂ, ਪੰਜਾਬ ਦੇ ਵਿੱਚ ਜਿੱਦਾਂ ਨਸ਼ਾ ਵੱਧਦਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਜਿਹੜਾ bhagwant mann ਸਾਹਿਬ ਨੇ ਕਿਹਾ ਸੀਗਾ ਕਿ ਮੈਂ ਪੰਜਾਬ 'ਚ ਨਸ਼ੇ ਨਹੀਂ ਵਧਣ ਦੇਵਾਂਗਾ, ਉਸ ਦੇ ਮੱਦੇ ਨਜ਼ਰ ਦੇ ਨਵੇਂ SHO ਆਏ ਆ ਬਲਵਿੰਦਰ ਸਿੰਘ, ਉਹਨਾਂ ਨੇ ਅੱਜ ਜਿਹੜੀ ਪੁਲਿਸ ਪਾਰਟੀ ਦੇ ਨਾਲ ਇੱਕ ਰੇਡ ਕੀਤੀ ਹੈ ਤੇ ਜਿਹੜੇ ਆਪਣਾ ਮੈਡੀਕਲ ਸਟੋਰਸ ਹੈਗੇ ਸਰਕਾਰੀ ਹਸਪੀਟਲ ਦੇ ਬਾਹਰ, ਤੁਸੀਂ ਦੇਖ ਸਕਦੇ ਹੋ ਉੱਥੇ ਕਿਸ ਤਰੀਕੇ ਦੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਡਰੱਗ ਇੰਸਪੈਕਟਰ ਜਿਹੜੇ ਮੈਡਮ ਹੈਗੇ, ਉਹ ਵੀ ਇੱਥੇ ਸਪੈਸ਼ਲ ਤੌਰ ਤੇ ਆਏ ਹੈ। ਉਹ ਆਪ ਚੈੱਕ ਕਰ ਰਹੇ ਹੈ ਕਿ ਵੀ ਕਿਹੜੀਆਂ ਦਵਾਈਆਂ ਜਿਹੜੀਆਂ ਹੈਗੀਆਂ ਉਹ ਰੱਖ ਸਕਦੇ ਆ, ਕਿਹੜੀਆਂ ਨਹੀਂ ਰੱਖ ਸਕਦੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੀ ਇੱਥੇ ਜਾਂਚ ਕੀਤੀ ਜਾ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਇੱਕ ਡੱਬੇ ਨੂੰ ਚੈੱਕ ਕੀਤਾ ਜਾ ਰਿਹਾ ਹੈ ਤੇ ਮੈਡਮ ਵੱਲੋਂ ਆਪ ਇੱਥੇ ਪਹੁੰਚ ਕੇ ਹਰ ਇੱਕ ਦਵਾਈ ਨੂੰ ਚੈੱਕ ਕੀਤਾ ਜਾ ਰਿਹਾ ਹੈ।
ਅਗਰ ਤੁਹਾਡੇ ਸਟੋਰ ਤੇ ਵੈਸੇ ਵੀ ਕੋਈ ਮਤਲਬ ਇਹੋ ਜਿਹਾ ਬੰਦਾ ਆਉਂਦਾ ਆ, ਕੋਈ ਨਸ਼ੇ ਦੇ ਇੰਜੈਕਸ਼ਨ ਜਾਂ ਕੋਈ ਲੈਣ ਆਉਂਦਾ, ਤੁਹਾਨੂੰ ਪਤਾ ਵੀ ਇਹ ਨਸ਼ੇ ਦਾ ਹੈਬਿਟ ਵੀ ਨਸ਼ਾ ਕਰਨ ਦਾ ਆਦੀ ਹੈ, ਤੁਸੀਂ ਸਾਨੂੰ ਕਾਲ ਕਰਕੇ ਮੇਰੇ ਨੰਬਰ ਤੇ ਜਦੋਂ ਮਰਜ਼ੀ ਦੱਸ ਸਕਦੇ ਹੋ। ਅਸੀਂ ਉਹਨੂੰ ਐਡਮਿਟ ਕਰਾਵਾਂਗੇ, ਉਹਦਾ ਇਲਾਜ ਕਰਾਵਾਂਗੇ ਪ੍ਰੋਪਰ, ਤਾਂ ਕਿ ਉਹ ਆਪਣਾ ਇਲਾਜ ਕਰਾ ਕੇ ਦੀਨ ਦੁਨੀਆ ਜੋ ਕੀ ਪਤਾ ਡਰਦਾ ਇਸੇ ਕਰਕੇ ਨਹੀਂ ਉਹ ਸਾਹਮਣੇ ਆਉਂਦਾ, ਉਹ ਡਰਦੇ ਨੇ ਇਲਾਜ ਕਰਾਉਣ ਤੋਂ। ਠੀਕ ਹੈ ਜੀ। ਅਗਰ ਤੁਹਾਡੇ ਕੋਲ ਕੋਈ ਇਹੋ ਜਿਹਾ ਸਾਨੂੰ ਗੁਪਤ ਤੌਰ ਤੇ ਦੱਸਿਆ ਜਾਵੇ, ਅਸੀਂ ਉਹਨਾਂ ਨੂੰ ਮਤਲਬ ਆਪਣੇ ਸੈਂਟਰਾਂ 'ਚ ਜਾ ਕੇ ਐਡਮਿਟ ਕਰਾ ਕੇ ਉਹਨਾਂ ਦਾ ਇਲਾਜ ਕਰਾਵਾਂਗੇ, ਉਹਨਾਂ ਨੂੰ ਠੀਕ ਦੀਨ ਦੁਨੀਆ 'ਚ ਲੈ ਕੇ ਆਵਾਂਗੇ। ਠੀਕ ਹੈ ਜੀ।
ਸਰ, ਕੀ ਕਹਿਣਾ ਚਾਹੋਗੇ? ਅੱਜ ਹੀ ਤੁਸੀਂ ਆਪਣੀ ਸੀਟ ਤੇ ਬੈਠੇ ਹੋ ਤੇ ਅੱਜ ਹੀ ਤੁਸੀਂ ਰੇਡ ਕੀਤੀ ਹੈ ਇਹ?
ਪ੍ਰਦੀਪ ਜੀ, ਮੈਂ ਕੱਲ੍ਹ ਹੀ ਜੁਆਇਨ ਕੀਤਾ ਤੇ ਅੱਜ ਜਿਹੜਾ ਅਫਸਰਾਂ ਵੱਲੋਂ ਹਦਾਇਤਾਂ ਸੀ, SSP ਸਾਹਿਬ ਵੱਲੋਂ, ਸਾਡੇ DSP ਸਾਹਿਬ ਵੱਲੋਂ, ਵੀ ਲੋਕਾਂ ਜਿਹੜੇ ਸ਼ਿਕਾਇਤ ਕਰਦੇ ਵੀ ਨਸ਼ਾ ਨਸ਼ਾ ਜੀ, ਉਹਦੇ ਬਾਰੇ ਪਤਾ ਲੱਗ ਰਿਹਾ ਸੀ ਵੀ ਕੁਝ ਬੱਚੇ ਨਸ਼ਾ ਕਰਦੇ ਨੇ, ਜਿਸ ਕਰਕੇ ਅਸੀਂ ਅੱਜ ਇੱਥੇ ਆ ਰੇਡ ਕਰਾਈ ਹੈ। ਡਰੱਗ ਇੰਸਪੈਕਟਰ ਸਾਹਿਬ ਨੂੰ ਸਵੇਰੇ ਬੇਨਤੀ ਕਰਕੇ ਬੁਲਾਇਆ ਵੀ ਸਾਨੂੰ ਟਾਈਮ ਦਿਓ ਤੇ ਆ ਸਾਰਾ ਜਿਹੜਾ ਸ਼ਹਿਰ ਦੇ ਵਿੱਚ ਜਿੰਨੀ ਵੀ ਸ਼ਾਪਸ ਹੈ ਸਾਰੀ ਚੈੱਕ ਕਰਾਵਾਂਗੇ। ਅਗਰ ਸਾਨੂੰ ਕੋਈ ਇਹੋ ਜਿਹੀ ਚੀਜ਼ ਮਿਲਦੀ ਤਾਂ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਪਿਛਲੇ ਦਿਨੋਂ ਤੋਂ ਕਈ ਕੁਝ ਵੀਡੀਓਜ਼ ਵਾਇਰਲ ਹੋ ਰਹੀਆਂ ਜਿਹੜੇ ਨਸ਼ੇ ਕਰਦੇ ਹੋਏ ਇੰਜੈਕਸ਼ਨ ਵਗੈਰਾ ਸਾਰਾ ਕੁਝ ਉਹ ਨਜ਼ਰ ਆ ਰਿਹਾ ਹੈ, ਕਿਆ ਉਸ ਤੋਂ ਬਾਅਦ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਾਂ ਵੈਸੇ ਹੀ?
ਮੈਂ ਇਸ ਡਿਸਟ੍ਰਿਕਟ ਦੇ ਵਿੱਚ ਕੱਲ੍ਹ ਹੀ ਜੁਆਇਨ ਕੀਤਾ। ਮੈਂ ਪਹਿਲਾਂ ਮੋਹਾਲੀ ਸੀ ਤੇ ਮੈਂ ਪਹਿਲਾਂ ਵੀ ਤੁਹਾਡੇ ਕੋਲ ਸਾਲ ਰਹਿ ਕੇ ਗਿਆ। ਪਹਿਲਾਂ ਵੀ ਮੇਰੀ ਕਾਰਵਾਈ ਇੱਦਾਂ ਹੀ ਚੱਲਦੀ ਸੀ ਵੀ ਨਸ਼ੇ ਦੇ ਖਿਲਾਫ, ਤੇ ਹੁਣ ਵੀ ਮੇਰੀ ਆਹੀ ਰਹੇਗੀ।
ਤੇ ਇਹ ਜਾਰੀ ਰਹੇਗੀ?
ਹਾਂ, ਜਾਰੀ ਰਹੇਗੀ ਜੀ, ਰੈਗੂਲਰ ਚੱਲੇਗੀ ਆ। ਠੀਕ ਹੈ ਜੀ। ਕੋਈ ਵੀ ਅਗਰ ਤੁਹਾਨੂੰ ਵੀ ਕਿਸੇ ਕਿਤੋਂ ਪਤਾ ਲੱਗਦਾ ਆ, ਅਗਰ ਕੋਈ ਆ ਕੇ ਸਾਨੂੰ ਕਹਿੰਦਾ ਆ, ਅਸੀਂ ਉਹਦਾ ਇਲਾਜ ਕਰਾਉਣ ਨੂੰ ਵੀ ਤਿਆਰ ਆ। ਅਗਰ ਉਹ ਛੱਡਣਾ ਚਾਹੁੰਦਾ, ਅਸੀਂ ਇਲਾਜ ਕਰਾਉਣ ਨੂੰ ਵੀ ਤਿਆਰ ਆ। ਅਗਰ ਉਹ ਨਹੀਂ, ਅਗਰ ਕੋਈ ਵੇਚਣ ਵਾਲਾ ਆ ਤਾਂ ਉਸ ਦੇ ਖਿਲਾਫ ਕੋਈ ਵੀ ਇੱਕ ਪੁਆਇੰਟ ਵੀ ਨਹੀਂ ਬਖਸ਼ਿਆ ਜਾਏਗਾ, ਉਸੇ ਟਾਈਮ FIR lodge ਕੀਤੀ ਜਾਊ।
ਪਿਛਲੀ ਵਾਰ ਵੀ ਜਦ ਤੁਸੀਂ SHO ਸੀਗੇ ਤਾਂ ਵੀ ਤੁਸੀਂ ਸਖਤੀ ਕੀਤੀ ਸੀ ਤੇ ਤੁਹਾਡੀ ਬਦਲੀ ਕਰਾ ਦਿੱਤੀ ਗਈ ਸੀ, ਤੇ ਤੁਹਾਨੂੰ ਬਦਲੀ ਦਾ ਕੋਈ ਡਰ ਨਹੀਂ ਹੈ?
ਮੈਨੂੰ ਬਦਲੀ ਦਾ ਕੀ ਡਰ ਹੈ? ਮੈਂ ਗਵਰਨਮੈਂਟ ਦੀ ਨੌਕਰੀ ਕਰਨੀ, ਮੈਂ SHO ਲੱਗਣਾ, ਇੰਸਪੈਕਟਰ ਮੇਰਾ ਰੈਂਕ, ਅਫਸਰਾਂ ਨੂੰ ਪਤਾ ਮੇਰਾ ਵੀ ਮੈਂ ਕੰਮ ਕਰਨ ਵਾਲਾ ਬੰਦਾ, ਉਹ ਆਪੇ ਲਾਣਗੇ, ਉਹਨਾਂ ਨੇ ਐਡਜਸਟ ਦੇਖਣਾ ਕਿੱਥੇ ਕਰਨਾ।
ਮਤਲਬ ਤੁਸੀਂ ਸ਼ਹਿਰ ਨੂੰ ਇਹ ਜਿਹੜਾ ਨਸ਼ੇ ਦੀ ਇਹ ਅੱਗ ਜਲ ਰਹੀ ਹੈ ਉਸ ਤੋਂ ਨਿਜਾਤ ਦਿਲਾਓਗੇ?
ਮੈਂ ਨਸ਼ਾ ਬਿਲਕੁਲ ਖਤਮ, ਸ਼ਹਿਰ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਵੇਚਿਆ ਜਾਊਗਾ, ਨਾ ਹੀ ਕਿਸੇ ਨੂੰ ਲਿਆ ਜਾਊਗਾ।
ਠੀਕ ਹੈ,
ਅਗਰ ਕੋਈ ਇਲਾਜ ਕਰਾਉਣਾ ਚਾਹੁੰਦਾ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹਰੇਕ ਕਿਸੇ ਨੂੰ, ਅਗਰ ਕੋਈ ਇਲਾਜ ਕਰਾਉਣਾ ਚਾਹੁੰਦਾ ਆ ਉਹ ਮੇਰੇ ਕੋਲ ਆ ਸਕਦਾ, ਮੈਂ ਉਹਨੂੰ ਐਡਮਿਟ ਕਰਾਵਾਂਗਾ। ਅਗਰ ਕੋਈ ਨਹੀਂ ਇਲਾਜ ਵਾਸਤੇ ਪੈਸੇ, ਉਹ ਵੀ ਅਸੀਂ ਕਰਾਵਾਂਗੇ ਸਰਕਾਰ ਤੋਂ, ਤੇ ਕੋਈ ਗੱਲ ਨਹੀਂ, ਅਗਰ ਛੱਡਣਾ ਚਾਹੁੰਦਾ ਅਸੀਂ ਛਡਾਵਾਂਗੇ, ਅਸੀਂ ਕੋਈ FIR lodge ਨਹੀਂ ਕਰਾਂਗੇ ਉਸ 'ਤੇ, ਕੋਈ ਕੁਝ ਨਹੀਂ ਕਰਾਂਗੇ।
ਠੀਕ ਠੀਕ।
ਠੀਕ ਹੈ ਜੀ।
ਹਾਂਜੀ ਮੈਡਮ, ਕੀ ਨਾਮ ਹੈ ਜੀ ਆਪਣਾ?
ਕਰੁਣਾ ਗੁਪਤਾ,
ਹਾਂਜੀ ਮੈਡਮ, ਕਿਆ ਅਹੁਦਾ ਹੈ ਆਪਣਾ?
Drug inspector.
ਹਾਂਜੀ, ਤੇ ਤੁਸੀਂ ਅੱਜ ਰਾਜਪੁਰੇ ਪਹੁੰਚੇ ਹੋ, ਕੋਈ ਹਦਾਇਤ ਮਿਲੀ ਸੀ ਜਾਂ ਕਿਸ ਤਰੀਕੇ ਦੇ ਨਾਲ ਤੁਸੀਂ ਆਏ?
ਹਾਂਜੀ ਹਾਂ, SHO ਸਾਹਿਬ ਵੱਲੋਂ ਸਾਨੂੰ ਸਪੈਸ਼ਲੀ ਕਿਹਾ ਗਿਆ ਸੀ ਕਿ ਇਹਨਾਂ ਵੱਲੋਂ ਜੋ ਵੀ ਹੈਬਿਟ ਫਾਰਮਿੰਗ ਮੈਡੀਸਨਸ ਦੀ ਚੈਕਿੰਗ ਕਰਨੀ ਹੈ, ਤਾਂ ਉਸ ਰਿਗਾਰਡਿੰਗ ਅਸੀਂ ਇੱਥੇ ਆਏ ਹੈਗੇ।
ਮੈਡਮ, ਇਹ ਚੈਕਿੰਗ ਕਦ ਕਦ ਜਾਰੀ ਰਹੇਗੀ? ਅੱਜ ਕਿੰਨੀ ਦੇਰ ਤੱਕ ਤੁਸੀਂ ਮਤਲਬ ਕਿ ਅੱਜ ਪੂਰਾ?
ਚੈਕਿੰਗ ਤਾਂ ਹੀ ਹਾਲੇ ਤਾਂ ਕੰਟੀਨਿਊ ਰਹੇਗੀ। ਦੇਖੋ, ਸਾਰੇ ਥਾਣਿਆਂ ਵੱਲੋਂ ਚੈਕਿੰਗ ਹੋਣੀ ਹੈ, ਜਿੰਨੇ ਵੀ ਪਟਿਆਲੇ ਡਿਸਟ੍ਰਿਕਟ ਦੇ ਹੈਗੇ ਨੇ, ਤਾਂ ਉਸ ਰਿਗਾਰਡਿੰਗ।
ਜਦੋਂ ਵੀ ਸਾਨੂੰ ਰਾਜਪੁਰੇ ਲੋੜ ਪਊਗੀ ਅਸੀਂ ਇਹਨਾਂ ਨੂੰ ਬੁਲਾਵਾਂਗੇ
ਹਾਂਜੀ ਹਾਂ,
ਠੀਕ ਹੈ।
ਤੇ ਉਸੇ ਟਾਈਮ ਹੀ ਅਸੀਂ ਕਰਾਂਗੇ।
ਅਤੇ
ਤੇ ਕੁਝ ਕੁ ਵੀਡੀਓਜ਼ ਵੀ ਵਾਇਰਲ ਹੋ ਰਹੀ ਹੈ, ਕਿਤੇ ਮੁੰਡੇ ਇੰਜੈਕਸ਼ਨ ਵਗੈਰਾ ਲਾ ਰਹੇ ਆ, ਤੁਸੀਂ ਉਸ ਜਗ੍ਹਾ ਤੇ ਜਾ ਕੇ ਵੀ ਚੈਕਿੰਗ ਕਰੋਗੇ ਕਿ ਉਹ ਕਿਹੜੇ ਨਸ਼ੇ ਕਰ ਰਹੇ ਆ ਤੇ ਕਿਹੜੀ ਦਵਾਈਆਂ ਯੂਜ਼ ਕਰ ਰਹੇ ਆ ਉਹ?
ਨਹੀਂ ਹਾਂ, ਜਿਵੇਂ ਵੀ ਇੰਸਟਰਕਸ਼ਨਸ ਹੋਣਗੀਆਂ ਡਿਪਾਰਟਮੈਂਟ ਦੀਆਂ, ਅਸੀਂ ਕਰ ਰਹੇ ਹਾਂ ਕਾਰਵਾਈ, ਜੋ ਵੀ ਹੈਗੇ ਕਾਰਵਾਈ ਕੰਟੀਨਿਊ ਹੈ ਫਿਲਹਾਲ।
ਠੀਕ ਹੈ।
ਹਾਂਜੀ ਹਾਂ।
ਇਹਨਾਂ ਵੱਲੋਂ ਜਿਹੜੇ ਡਰੱਗ ਇੰਸਪੈਕਟਰ ਨੂੰ ਬੁਲਾਇਆ ਗਿਆ ਤੇ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਇੱਕ ਇੱਕ ਡੱਬਾ ਫਰੋਲ ਕੇ ਦੇਖਿਆ ਜਾ ਰਿਹਾ ਹੈ, ਦਵਾਈਆਂ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਇਹਨਾਂ ਨੇ ਕਿਹਾ ਕਿ ਵੀ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਤੇ ਉੱਥੇ ਜਿਹੜੇ ਵੀ ਇੰਜੈਕਸ਼ਨਸ ਵਗੈਰਾ ਦੀ ਇਸਤੇਮਾਲ ਕੀਤੇ ਗਏ ਸੀ ਉਹਨਾਂ ਦੀ ਵੀ ਜਾਂਚ ਕੀਤੀ ਜਾਏਗੀ ਤੇ ਇਹ ਪਤਾ ਕੀਤਾ ਜਾਏਗਾ ਕਿ ਇਹ ਨਸ਼ਾ ਜਿਹੜਾ ਹੈ ਕਿੱਧਰੋਂ ਆ ਰਿਹਾ ਹੈ ਤੇ ਜਿਹੜੇ ਵੀ ਆਰੋਪੀ ਪਾਏ ਗਏ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ। ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, action Punjab web news channel, Rajpura.
Action Punjab, ਅਸਰ ਜੋ ਨਜ਼ਰ ਆਵੇ।